ਸਤਿ ਸ੍ਰੀ ਅਕਾਲ ਜੀ, ਮੈਂ ਅਵਤਾਰ ਸਿੱਧੂ, ਚੈਨਲ Sidhu Ajitwal wala। ਵੀਰ, ਜਿਹੜੀ ਅੱਜ ਵੀਡੀਓ ਬਣਾਉਣ ਲੱਗੇ ਆ, ਉਹ ਇੱਥੇ ਵਾਹਣ ਦੇ ਵਿੱਚ ਇੱਕ ਕਣਕ ਦੀ ਬਣਾਉਣ ਲੱਗੇ ਆ। ਆਹ ਜਿਹੜਾ ਤੁਸੀਂ ਦੇਖਦੇ ਆ, ਇਹ ਮੇਰੇ ਹਿਸਾਬ ਨਾਲ ਅੱਧਾ ਕਿੱਲਾ ਹੋਊਗਾ ਜਾਂ ਵੀਰ 3 ਕਨਾਲਾਂ ਹੋਣਗੀਆਂ, ਕਿਉਂਕਿ ਇਹ ਕਣਕ ਦੇ ਉੱਤੇ ਨਾ ਵੀਰ ਮੈਂ ਕੋਈ ਰੇਹ ਪਾਇਆ, ਨਾ ਕੋਈ ਸਪਰੇਅ ਕੀਤੀ, ਨਾ ਕੋਈ ਗੁੱਲੀ ਡੰਡੇ ਦੀ ਦਵਾਈ ਪਾਈ। ਜਿਹੜਾ ਪਾਣੀ ਆ, ਪਾਣੀ ਵੀ ਵੀਰ ਆ ਕੱਸੀ ਦਾ ਖਾਲਾ ਜਾਂਦਾ, ਸੂਏ ਸਾਡਾ ਮੱਥੇ ਲੱਗਦਾ ਵਾ। ਤੇ ਦੋ ਵਾਰੀ ਕੱਸੀ ਆਈ, ਆਪਣੇ ਆਪ ਟੁੱਟ ਕੇ ਪਾਣੀ ਲੱਗ ਗਿਆ, ਪਾਣੀ ਵੀ ਨਹੀਂ ਇਹਨੂੰ ਲਾਇਆਗਾ। ਵੀ ਇੱਕ ਜਿਵੇਂ ਕੁਦਰਤੀ ਚੀਜ਼ ਹੁੰਦੀ ਉਵੇਂ ਆ। ਇਹਦਾ ਜਿਹੜੀ ਬੱਲੀ ਸੀ, ਨਾ ਕੋਈ ਬੱਲੀ ਛੋਟੀ ਆ, ਨਾ ਕੋਈ ਦਾਣਾ ਬਰੀਕ ਆ। ਦਾਣੇ ਵੀ ਮੇਰੇ ਘਰੇ ਜਿੰਨੀ ਕਣਕ ਇਹ ਵੱਢੀ ਆ ਨਾ, ਮੇਰੇ ਘਰੇ ਪਈ ਆ, ਹਾਲੇ ਸਿੱਟੀ ਮੈਂ ਘਰੇ ਨਹੀਂ ਸਿੱਟੀ ਗਈ, ਬਿਨਾਂ ਰੇਹ ਸਪਰੇਅ ਵਾਲੀ ਮੇਰੇ ਘਰੇ ਰੱਖੀ ਵੀ ਆ। ਤੇ ਉਹ ਤੁਹਾਨੂੰ ਕਣਕ ਵੀ ਦਿਖਾ ਦਿੰਦਾ ਵਾਂ। ਇਹਦੇ ਵਿੱਚੋਂ ਅੱਧੇ ਕਿੱਲੇ ਦੇ ਵਿੱਚੋਂ ਘੱਟੋ ਘੱਟ 13-14 ਕੁਇੰਟਲ ਦੇ ਨੇੜੇ ਵੀਰ ਕਣਕ ਹੋ ਗਈ ਆ। ਤੇ ਇਹ ਕਿੱਲਾ ਕਿੰਨਾ ਵਾ, ਆਪਾਂ ਕਰਮਾ ਪਾ ਲੈਂਦੇ ਆ, ਕਿਉਂਕਿ 40 ਤੇ 36 ਦਾ ਕਿੱਲਾ ਆ ਜਾਂਦਾ ਵਾ। 36 ਕਰਮਾ ਲੰਬਾਈ ਤੇ 40 ਕਰਮਾ ਚੌੜਾਈ ਆ ਜਾਂਦੀ ਆ, ਕਿਉਂਕਿ 8 ਕਨਾਲ ਦਾ ਕਿੱਲਾ ਹੁੰਦਾ ਵਾ। ਠੀਕ ਆ, ਸਿੱਧਾ ਹਿਸਾਬ ਆ, ਪੰਜਾਂ ਕਰਮਾਂ ਦੀ ਕਨਾਲ ਆ ਜਾਂਦੀ ਆ। ਤੇ ਆਪਾਂ ਇਹਦੀਆਂ ਕਰਮਾਂ ਪਾ ਲੈਨੇ ਕਿੰਨਾ ਬਣਦਾ ਵਾ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19 ਤੇ 20। ਅੱਧਾ ਕਿੱਲਾ ਆ ਗਿਆ ਵੀਰ ਪੂਰਾ, 20 ਕਰਮਾਂ ਦਾ ਅੱਧਾ ਕਿੱਲਾ ਹੋ ਗਿਆ, ਅੱਧਾ ਕਿੱਲਾ ਆ ਗਿਆ। ਇਹ ਕਿੱਲੇ ਦੇ ਵਿੱਚੋਂ ਪਈ ਵੀ ਨਿਕਲ ਜਾਂਦੀ ਆ, ਪਈ ਇਹਦੇ ਵਿੱਚ ਆ ਜਾਂਦੀ ਆ। ਤੇ ਯਾਨੀ ਕਿ ਅੱਧੇ ਕਿੱਲੇ ਦੇ ਵਿੱਚੋਂ ਥੋੜਾ ਘਣਾ ਘੱਟ ਆ, ਜਿਵੇਂ ਪਈ ਆ ਗਈ ਆ, ਕੱਸੀ ਦਾ ਖਾਲਾ ਇਹਦੇ ਚ ਆ ਗਿਆ, ਇੱਕ ਖਾਲ ਉਹ ਆ ਗਈ, ਕਿਉਂਕਿ ਦੋ ਤਿੰਨ ਕਰਮਾਂ ਉਹ ਨਿਕਲ ਗਈਆਂ ਥਾਂ ਲੰਬਾਈ ਦੇ ਵਿੱਚੋਂ, ਤੇ ਇੱਕ ਆਹ ਖਾਲ ਨਿਕਲ ਗਿਆ, ਤੇ ਵੀ ਅੱਧੇ ਕਿੱਲੇ ਦੇ ਵਿੱਚੋਂ ਘੱਟ ਆ। ਤੇ ਇਹਦੇ ਵਿੱਚੋਂ ਜਿਹੜੀ ਕਣਕ ਆ, 13-14 ਕੁਇੰਟਲ ਕਣਕ ਨਿਕਲ ਆਈ ਆ ਵੀਰ। ਤੇ ਕਣਕ ਘਰੇ ਪਈ ਆ, ਕਣਕ ਵੀ ਤੁਹਾਨੂੰ ਦਿਖਾ ਦਿੰਨੇ ਆ। ਉਹਦਾ ਨਾ ਕੋਈ ਦਾਣਾ ਬਰੀਕ ਆ, ਨਾ ਕੋਈ ਉਹਦੇ ਵਿੱਚ ਉਹੋ ਜਿਹੀ ਕੋਈ ਗੱਲ ਸੀਗੀ, ਬੱਲੀ ਛੋਟੀ ਆ, ਤੇ ਗੁੱਲੀ ਡੰਡਾ ਹੀ ਵੀਰ ਜਮਾਂ ਹੀ ਨਹੀਂ ਹੋਇਆ, ਕਿਉਂਕਿ ਇਹ ਤੇ ਰੂੜੀ ਦਾ ਰੇਹ ਪਾਇਆ ਕੱਲਾ, ਰੂੜੀ ਦੇ ਰੇਹ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ ਪਾਈ ਗੀ। ਤੇ ਯੂਰੀਆ ਨਹੀਂ ਪਾਇਆਗਾ, ਕੋਈ ਸਪਰੇਅ ਨਹੀਂ ਕੀਤੀ ਇੱਕ ਵੀ ਇਹਦੇ ਤੇ। ਉਧਰ ਜ਼ਰੂਰ ਕੀਤੀ ਸੀ ਵੀਰ, ਉਧਰ ਸਪਰੇਅ ਨਹੀਂ ਕੀਤੀ, ਉਧਰ ਰੇਹ ਰੂਹ ਵੀ ਪਾਇਆ, ਸਾਰਾ ਕੁਝ ਪਾਇਆ, ਪਰ ਇਹਦੇ ਤੇ ਨਹੀਂ ਪਾਇਆ ਕੁਛ ਵੀ। ਕਿਉਂਕਿ ਇਹ ਵੀਡੀਓ ਇਸੇ ਕਰਕੇ ਬਣਾਈ ਵੀ ਆਪਾਂ ਇੱਕ ਦੂਜੇ ਨੂੰ ਚਾਹੇ ਲਾ ਲਾ, ਆਪਣੇ ਮਨ 'ਚ ਵਹਿਮ ਹੁੰਦਾ ਵੀ ਆਪਾਂ ਯਾਰ ਰੇਹ ਨਾ ਪਾਇਆ, ਪਤਾ ਨਹੀਂ ਗਰੋਥ ਨਹੀਂ ਹੋਣੀ, ਪਤਾ ਨਹੀਂ ਜਾਂ ਕਣਕ ਨਾ ਆਏ ਰਹਿ ਜੇ।
ਪਰ ਆਹ ਚੀਜ਼ ਤੁਹਾਡੇ ਸਾਹਮਣੇ ਆ ਵੀ ਇਹਦੇ ਵਿੱਚ ਕੁਛ ਵੀ ਨਹੀਂ ਚੀਜ਼ ਪਾਈ ਗਈ। ਤੇ ਜਿਹੜੇ ਦਾਣੇ ਆ ਉਹ ਉਵੇਂ ਹੀ ਘਰੇ ਪਏ ਆ, ਉਹਨਾਂ ਦੇ ਵਿੱਚੋਂ ਕੋਈ ਵੀ ਘਰੇ ਬਾਹਰ ਨਹੀਂ, ਮੰਡੀ 'ਚ ਨਹੀਂ ਸਿੱਟਿਆ ਦਾਣੇ, ਤੇ ਉਹ ਦਾਣੇ ਘਰੇ ਪਏ ਆ, ਥੱਲੇ ਡਰੰਮ 'ਚ ਵੀ ਨਹੀਂ ਪਾਏ, ਉਹ ਵਿਹੜੇ 'ਚ ਹੀ ਪਏ ਆ। ਉਹ ਵੀ ਤੁਹਾਨੂੰ ਵੀਡੀਓ ਵਿੱਚ ਦਿਖਾ ਦਿੰਨੇ ਆ ਵੀ ਕਿੰਨੇ ਕੁ ਦਾਣੇ ਮੋਟੇ ਆ ਜਾਂ ਕੋਈ ਬਰੀਕ ਆ। ਵੀ ਵੀਡੀਓ ਬਣਾਉਣ ਦਾ ਬਸ ਇਹੀ ਮਕਸਦ ਸੀਗਾ ਵੀਰ, ਵੀ ਆਪਾਂ ਇੱਕ ਦੂਜੇ ਨੂੰ ਦੇਖ ਕੇ ਜੇ ਕੋਈ ਜ਼ਿਆਦਾ ਚੀਜ਼ ਪਾਉਂਦੇ ਆ, ਇੱਕ ਕੁਦਰਤੀ ਚੀਜ਼ ਜਿਵੇਂ ਕੁਦਰਤੀ ਹੁੰਦੀ ਆ, ਉਹ ਚੀਜ਼ ਆਪਣੇ ਆਪ ਕੁਦਰਤ ਦੇ ਹਿਸਾਬ ਨਾਲ ਹੋਈ ਆ। ਬਾਕੀ ਮੈਂ ਪਾਣੀ ਆ ਜਿਹੜਾ, ਪਾਣੀ ਵੀ ਵੀਰ ਕੋਈ ਇਹਨੂੰ ਲਾਇਆ ਨਹੀਂ ਮੋਟਰ ਦਾ, ਕੱਸੀ ਆਈ ਦੋ ਵਾਰੀ, ਕੱਸੀ ਦਾ ਪਾਣੀ ਆਪਣੇ ਆਪ ਹੀ ਟੁੱਟ ਗਿਆ, ਭਰ ਗਈ। ਤੇ ਬਾਕੀ ਵੀਡੀਓ ਵੀਰ ਜਿਹੜੀ ਘਰੇ ਕਣਕ ਪਈ ਆ, ਤੁਹਾਨੂੰ ਉਹ ਦਿਖਾ ਦਿੰਨੇ ਆ ਵੀ ਉਹਦਾ ਦਾਣਾ ਕਿਵੇਂ ਆ ਜਾਂ ਕਿੰਨੀ ਕੁ ਆ, ਠੀਕ ਆ। ਬਾਕੀ ਜਿੱਦਣ ਅਸੀਂ ਉਹ ਕਣਕ ਨੂੰ ਡਰੰਮ 'ਚ ਪਾਵਾਂਗੇ, 10 ਕਿਲੋ ਦਾ ਡਰੰਮ, 10 ਕੁਇੰਟਲ ਦਾ ਡਰੰਮ ਆ, 10 ਕੁਇੰਟਲ 'ਚ ਕਿੰਨੀ ਪੈਂਦੀ, ਬਾਕੀ ਕਿੰਨੀ ਵੱਧਦੀ ਆ, ਉਹ ਆਪੇ ਪਤਾ ਲੱਗ ਜਾਣਾ ਵਾ, ਕਿਉਂਕਿ ਜਿਹੜੀ ਛੋਟੀ ਮਸ਼ੀਨ ਆ ਉਹਦਾ 10 ਕੁਇੰਟਲ ਦਾ ਡੈਗ ਹੁੰਦਾ ਵਾ ਤੇ ਉਹਦਾ ਡੇਢ ਡਰੰਮ ਦੇ ਨੇੜੇ ਹੋ ਗਿਆ ਸੀਗਾ ਇਹਦੇ ਵਿੱਚੋਂ ਵੀ ਅੱਧੇ ਕਿੱਲੇ ਚੋਂ ਵੀ ਮਤਲਬ 15 ਕੁਇੰਟਲ ਦੇ ਨੇੜੇ ਤਾਂ ਜਾ ਹੀ ਵੜੀ ਕਣਕ। ਤੇ ਬਾਕੀ 15 ਕੁਇੰਟਲ ਤੋਂ ਮਾੜੀ ਮੋਟੀ ਚਲੋ ਘੱਟ ਵੱਧ ਹੋਊਗੀ, ਜਾ ਵੜੀ। ਬਾਕੀ ਆ ਇੱਧਰੋਂ ਅੱਧਾ ਕਿੱਲੇ ਦੇ ਵਿੱਚੋਂ ਆ ਵੀ ਘੱਟ ਆ ਗਈ ਆ, ਕਿਉਂਕਿ 3 ਕਨਾਲ ਦੀ ਪਈ ਨਿਕਲ ਗਈ, ਉੱਧਰੋਂ ਖਾਲਾ ਨਿਕਲ ਗਿਆ ਤੇ ਇਹ ਘਟ ਗਿਆ ਵਾ। ਕਿਉਂਕਿ ਜੇ ਚੌੜਾਈ ਦੇ ਵਿੱਚ ਗਿਣੀਏ ਉਵੇਂ ਤਾਂ ਆਉਂਦੀ ਆ 20 ਕਰਮਾਂ, ਜੇ ਲੰਬਾਈ ਦੇ ਵਿੱਚ ਗਿਣੀਏ ਤੇ ਲੰਬਾਈ ਦੇ ਵਿੱਚ ਵੀ ਮਿਣ ਲੈਂਦੇ ਆ ਵੀ ਕਿੰਨੀਆਂ ਕਰਮਾਂ ਗਾਂਹ ਪਈ ਤੇ ਜਾਂਦੀਆਂ ਵਾ। ਇੱਥੇ ਖੜ ਜਾ ਮਾੜਾ ਜਿਹਾ, ਇੱਥੇ ਆ ਕੇ ਲੰਬਾਈ ਦੇ ਵਿੱਚ ਵੀ ਆਪਾਂ ਮਿਣ ਲੈਂਦੇ ਆ। ਮਾੜਾ ਜਿਹਾ ਗਾਂਹ ਨੂੰ ਆ ਜਾ, ਮੈਕ ਦੀ ਰੇਂਜ ਨਾ ਟੁੱਟ ਜੇ। ਘੱਟ ਵੀਰ ਦੀ ਸਿਹਤ ਨਾਲ ਕਣਕ ਆਹ ਇੰਨਾ ਥਾਂ ਤੇ ਇੱਥੋਂ ਆਪਾਂ ਵੀ ਪਾ ਕੇ ਮਿਣ ਦਿੰਨੇ ਆ ਵੀ ਕਿਹੜਾ ਲੰਬਾਈ ਕਿੰਨੀ ਆ, ਕਿਉਂਕਿ ਇਹਦੇ ਵਿੱਚ ਕੱਸੀ ਦਾ ਖਾਲਾ ਤੇ ਉਹ ਪਈ ਆਉਂਦੀ ਆ। ਠੀਕ ਆ, ਮੂਹਰੇ ਤੁਰਿਆ ਜਾ ਇੱਧਰ ਨੂੰ, ਇੱਧਰ ਆ ਮੇਰੇ ਵੱਲ ਨੂੰ, ਮੂਹਰੇ ਕੈਮਰਾ ਕਰਕੇ ਪਿੱਛੇ ਨੂੰ ਤੁਰਿਆ ਜਾ। ਤੇ ਇਹਦੀਆਂ ਕਰਮਾਂ ਪਾ ਲੈਂਦੇ ਆ, ਕਿਉਂਕਿ ਪੁਰਾਣੇ ਬੰਦਿਆਂ ਨੂੰ ਪਤਾ ਹੀ ਆ, ਕਰਮ 5.5 ਫੁੱਟ ਦੀ ਹੁੰਦੀ ਆ ਤੇ ਜੇ ਆਪਾਂ ਲਾਂਘਾਂ ਨਾਲ ਮਿਣਦੇ ਆ, ਦੋ ਲਾਂਘਾਂ ਦੀ ਕਰਮ ਆ ਜਾਂਦੀ ਆ, ਇੱਕ ਲਾਂਘ ਛੱਡ ਕੇ ਤੇ ਦੂਜੀ ਦੀ ਮਿਣਨੀ ਹੁੰਦੀ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29 ਤੇ 30 ਤੇ 31 ਤੇ 32 ਕਿਉਂਕਿ ਇਹਦੇ ਵਿੱਚ ਜਾ ਵੜਦਾ, ਉਹ ਕੋਹੜੀ ਦੀ ਸੇਧ ਨਾਲ ਆ ਜਾਂਦਾ ਵੀਰ, ਠੀਕ ਆ। ਆਹ ਥਾਂ ਇੰਨਾ ਘਟਦਾ ਇਹਦੇ ਵਿੱਚੋਂ। ਤੇ ਇਹ ਮੇਰੇ ਹਿਸਾਬ ਦੇ ਨਾਲ 3 ਕਨਾਲਾਂ ਵੀਰ ਥਾਂ ਰਹਿ ਜਾਂਦਾ ਵਾ, 3 ਕਨਾਲਾਂ ਥਾਂ ਰਹਿ ਜਾਂਦਾ, 3 ਕਨਾਲਾਂ ਤੋਂ ਵੀ ਇਹ ਘੱਟ ਆ, ਕਿਉਂਕਿ ਮੈਂ ਲਾਂਘ ਥੋੜ੍ਹੀ ਜਿਹੀ ਵੱਡੀ ਪਾ ਲਈ, ਉਹਦੇ ਨਾਲ ਵੀ ਹੋ ਜਾਂਦਾ। ਬਾਕੀ ਜੇ ਨਾਰਮਲ ਲਾਂਘ ਪਾਈਏ, ਉਹ ਵੱਧ ਤੋਂ ਵੱਧ ਇੱਥੇ ਆ ਜੂਗੀ, ਠੀਕ ਆ, ਕਿਉਂਕਿ ਪਈ ਇਹਦੇ ਵਿੱਚ ਆ ਜਾਂਦੀ ਆ, ਪਈ ਤੋਂ ਥੋੜ੍ਹਾ ਜਿਹਾ ਉਹ ਜਿਹੜੀ ਡੇਕ ਖੜ੍ਹੀ ਆ, ਡੇਕ ਦੀ ਸੇਧ ਨਾਲ ਇੱਥੋਂ ਤਾਈਂ ਆ ਜਾਂਦਾ ਕਿੱਲਾ ਇਹ। ਤੇ 3 ਕਨਾਲਾਂ ਥਾਂ ਬਣ ਜਾਂਦਾ ਵੀਰ, ਕਿਉਂਕਿ ਇਹਦੇ ਵਿੱਚੋਂ ਇੰਨਾ ਥਾਂ ਬਾਹਰ ਨਿਕਲ ਗਿਆ ਤੇ 3 ਕਨਾਲਾਂ ਤੋਂ ਥੋੜ੍ਹਾ ਘਣਾ ਵੱਧ ਹੋਊਗਾ। ਤੇ ਬਾਕੀ ਤੁਹਾਨੂੰ ਘਰੇ ਜਾ ਕੇ ਕਣਕ ਦਿਖਾ ਦਿੰਨੇ ਆ, ਉਹ ਕਣਕ ਦਾ ਦਾਣਾ ਦੇਖ ਲਓ ਵੀ ਕਿੰਨਾ ਕੁ ਮੋਟਾ ਵਾ। ਬਾਕੀ ਵੀਡੀਓ ਬਾਹਲੀ ਲੰਮੀ ਹੁੰਦੀ ਆ, ਕਿਉਂਕਿ ਮੁੜ ਕੇ ਲੰਮੀ ਵੀਡੀਓ ਦੇਖਦਾ ਨਹੀਂ, ਤੇ ਘਰੇ ਜਾ ਕੇ ਤੁਹਾਨੂੰ ਉਹ ਵੀ ਵੀਡੀਓ ਬਣਾ ਕੇ ਦਿਖਾ ਦਿੰਨੇ ਆ। ਤੇ ਜਿੱਦਣ ਅਸੀਂ ਡਰੰਮ 'ਚ ਕਣਕ ਪਾਈ, 10 ਕੁਆਂਟਲ ਦਾ ਡਰੰਮ ਆ, ਉਹਦਾ ਪਤਾ ਲੱਗ ਜੂ ਤੁਹਾਨੂੰ ਵੀ ਉਹਦੇ ਵਿੱਚ ਪੈ ਕੇ ਤੇ ਕਿੰਨੀ ਬਾਅਦ 'ਚ ਕਣਕ ਵੱਧ ਜਾਂਦੀ ਆ। ਲਓ ਵੀ ਵੀਰ, ਜਿਹੜੀ ਉਹ ਵਾਹਣ ਦੀ ਵੀਡੀਓ ਬਣਾ ਕੇ ਲਿਆਏ ਆ, ਉਹਦੀ ਕਣਕ ਆਹ ਸੀਗੀ, ਜਿਹੜੀ ਬਿਨਾਂ ਰੇਹ ਬਿਨਾਂ ਸਪਰੇਅ ਤੋਂ ਆ। ਆਹ ਦੇਖ ਲਓ, ਕੋਈ ਉਹੋ ਜਿਹਾ ਦਾਣਾ ਨੀ ਗਾ ਵੀ ਬਰੀਕ ਆ ਕੋਈ ਕਣਕ, ਜਿਹੋ ਜਿਹੇ ਆਮ ਦਾਣੇ ਆ ਉਹੋ ਜਿਹੇ ਦਾਣੇ ਆ। ਤੇ ਕੋਈ ਇਹ ਮੰਡੀ ਚੋਂ ਨਹੀਂ, ਇਹ ਸਿੱਧੀ ਘਰੇ ਲਿਆ ਕੇ ਸਿੱਟੀ ਆ। ਉਹ ਇਹ ਓਨੇ ਥਾਂ ਦੀ ਕਣਕ ਆ, ਘੱਟੋ ਘੱਟ 15 ਕੁਆਂਟਲ ਦੇ ਨੇੜੇ ਹੈਗੀ ਆ, 15 ਦੇ ਨਾ ਹੋਊ, 14 ਦੇ ਹੋਊ। ਤੇ ਬਾਕੀ ਜਿੱਦਣ ਆਹ ਡਰੰਮ ਭਰਿਆ, ਡਰੰਮ 10 ਕੁਆਂਟਲ ਦਾ ਵਾ, ਜਿੰਨੀ ਡਰੰਮ 'ਚ ਪੈ ਗਈ ਉਦਣ ਦਿਖਾ ਦਾਂਗੇ ਵੀ ਕਿੰਨਾ ਡਰੰਮ ਭਰ ਗਿਆ ਤੇ ਬਾਕੀ ਕਿੰਨੀ ਬਾਹਰ ਕਣਕ ਰਹਿ ਗਈ, ਪਤਾ ਲੱਗ ਜੂਗਾ, ਲੱਗ ਜੂ। ਤੇ ਆਹ ਕਣਕ ਆ ਉਹਦੀ, ਇਹ ਬਿਨਾਂ ਰੇਹ ਤੇ ਬਿਨਾਂ ਸਪਰੇਅ ਤੋਂ, ਕੋਈ ਰੇਹ ਨਹੀਂ, ਕੋਈ ਕੁਛ ਨਹੀਂ ਪਾਇਆ। ਇਹ 3 ਕਨਾਲਾਂ ਥਾਂ ਵਾ ਜਿਹਦੇ ਵਿੱਚੋਂ ਇਹ ਕਣਕ ਨਿਕਲੀ ਆ, 1.5 ਦੇ ਨੇੜੇ ਉਹ ਨਿਕਲ ਗਿਆ ਹੋਣਾ ਵਾ, ਜਿਵੇਂ ਛੋਟੀ ਮਸ਼ੀਨ ਦਾ ਆ ਜਾਂਦਾ 10 ਕੁਆਂਟਲ ਦਾ। ਵੀ ਗੱਲ ਬਸ ਉਹੀ ਆ ਵੀ ਆਪਾਂ ਦੂਜੇ ਨੂੰ ਦੇਖ ਦੇਖ ਸਿੱਟੀ ਜਾਂਦੇ ਆ ਜਾਂ ਕਹਿ ਦਿੰਦੇ ਆ ਮਨ ਦੇ ਵਿੱਚ ਵਹਿਮ ਪਿਆ ਵਾ ਵੀ ਵਾਹ ਰੇਹ ਘੱਟ ਪਾਤਾ ਜਾਂ ਆਹ ਚੀਜ਼ ਘੱਟ ਪਾਤੀ, ਪਤਾ ਨਹੀਂ ਕਣਕ ਆਏਂ ਨਾ ਰਹਿ ਜੇ, ਓਂ ਨਾ ਰਹਿ ਜੇ। ਆਹ ਦੇਖ ਲਓ, ਆਹ ਕਣਕ ਪਈ ਆ ਤੁਹਾਡੇ ਸਾਹਮਣੇ, ਇਹਦੇ ਤੇ ਕੁਛ ਨਹੀਂ ਪਾਇਆ। ਤੇ ਪਾਣੀ ਵੀ ਮੈਂ ਨਹੀਂ ਇਹਨੂੰ ਲਾਇਆ, ਪਾਣੀ ਵੀ ਕੁਦਰਤ ਵੱਲੋਂ ਆਪ ਹੀ ਲੱਗ ਗਿਆ, ਕਿਉਂਕਿ ਕੱਸੀ ਦੋ ਵਾਰੀ ਆਈ, ਕੱਸੀ ਆਪੇ ਹੀ ਟੁੱਟ ਗਈ, ਆਪੇ ਹੀ ਪਾਣੀ ਲੱਗ ਗਿਆ। ਇਹ ਸਿਰਫ ਇੱਕ ਵਾਰੀ ਕਣਕ ਬੀਜੀ ਆ ਜਦੋਂ, ਉਦੋਂ ਜ਼ਰੂਰ ਡਾਈ ਰੇਹ ਪਾਇਆ ਵਾ, ਤੇ ਡਾਈ ਰੇਹ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ ਇਹਦੇ ਤੇ ਪਈ ਗੀ। ਕੋਈ ਇਹਦੇ ਤੇ ਸਪਰੇਅ ਨਹੀਂ, ਕੋਈ ਰੇਹ ਨਹੀਂ, ਕੋਈ ਗੁੱਲੀ ਡੰਡੇ ਦੀ ਦਵਾਈ ਨਹੀਂ ਗੀ। ਵੀ ਭੋਰਾ ਵੀ ਚੀਜ਼ ਇਹ 3 ਕਨਾਲਾਂ ਅੱਧੇ ਕਿੱਲਾ ਜਿਹੜਾ ਹੈਗਾ ਵਾ ਵੀ ਇਹਦੇ ਤੇ ਭੋਰਾ ਨਹੀਂ ਇਹ ਚੀਜ਼ ਪਈ ਸੀਗੀ ਸੀ। ਤੇ ਆਹ ਪਈ ਆ ਤੁਹਾਡੇ ਸਾਹਮਣੇ ਕਣਕ, ਇਹਦੇ ਦਾਣੇ ਦੇਖ ਲਓ, ਮਾੜਾ ਜਿਹਾ ਜ਼ੂਮ ਕਰਕੇ ਦਿਖਾ ਦੇ ਫੇਰ ਇੱਕ ਵਾਰੀ ਦਾਣੇ। ਕੋਈ ਦਾਣਾ ਬਰੀਕ ਨਹੀਂ ਗਾ, ਕੋਈ ਐਂ ਨਹੀਂ ਗਾ ਵੀ ਦਾਣਾ ਕੋਈ ਉੱਦਾਂ ਦਾ ਨਿਕਲਿਆ।
ਸਤਿ ਸ੍ਰੀ ਅਕਾਲ ਜੀ। ਚੈਨਲ Sidhu Ajitwal wala, ਜੇ ਵੀਡੀਓ ਵਧੀਆ ਲੱਗੇ ਵੀਰ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।